ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਾ ਜਦੋਂ ਧਰਮ ਦੇ ਰਾਹ ਦੇ ਉੱਤੇ ਤੁਰਦਾ ਹੈ ਨਾ, ਤੇ ਉਹਦੇ ਤੁਰਨ ਦਾ ਮਤਲਬ ਹੁੰਦਾ ਹੈ ਵੀ ਦੁਨੀਆ ਦੇ ਅੰਦਰ ਕਲੇ ਕਲੇਸ਼ ਬੜੇ ਨੇ, ਹੌਕੇ ਝੋਰੇ ਬੜੇ ਨੇ, ਪਰੇਸ਼ਾਨੀਆਂ ਬੜੀਆਂ ਨੇ। ਮੈਂ ਇਸ ਖਲਜਗਣ ਵਿੱਚੋਂ, ਇਹਨਾਂ ਲਹਿਰਾਂ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢ ਪਾਵਾਂ, ਪਰ ਕਿਵੇਂ ਕੱਢ ਪਾਵਾਂ? ਉਹਦੇ ਕੋਲ ਫਿਰ ਇੱਕ ਹੀ ਰਾਹ ਬਚਦਾ ਹੈ ਵੀ ਮੈਂ ਧਰਮ ਦੇ ਨਾਲ ਆਪਣੇ ਆਪ ਨੂੰ ਜੋੜ ਲਵਾਂ, ਆਪਣੇ ਮਨ ਨੂੰ ਜੋੜ ਲਵਾਂ। ਪਰ ਵੇਖਣ ਵਿੱਚ ਇਹ ਆ ਰਿਹਾ ਹੈ ਵੀ ਜਿਵੇਂ ਜਿਵੇਂ ਬੰਦਾ ਧਰਮ ਦੇ ਨੇੜੇ ਜਾ ਰਿਹਾ ਹੈ, ਬਾਹਰੀ ਧਰਮ ਦੇ ਨੇੜੇ, ਆਪਣੇ ਮਨ ਨੂੰ ਨੇੜੇ ਨਹੀਂ ਕਰ ਰਿਹਾ, ਕੇਵਲ ਆਪਣੇ ਸਰੀਰ ਨੂੰ ਧਰਮ ਦੇ ਨੇੜੇ ਕਰਨ ਦਾ ਯਤਨ ਕਰਦਾ ਹੈ, ਉਹ ਜਿਹੜੇ ਹੌਕੇ ਨੇ, ਝੋਰੇ ਨੇ, ਕਲੇ ਕਲੇਸ਼ ਨੇ, ਪਰੇਸ਼ਾਨੀਆਂ ਨੇ, ਉਹ ਸਿਰਫ ਆਪਣਾ ਰੂਪ ਬਦਲਦੀਆਂ ਨੇ, ਹਟਦੀਆਂ ਨਹੀਂ, ਘਟਦੀਆਂ ਨਹੀਂ। ਪਹਿਲਾਂ ਹੋਰ ਢੰਗ ਦੀ ਪਰੇਸ਼ਾਨੀ ਸੀ, ਹੁਣ ਉਹ ਤੇ ਜਿਉਂ ਦੀ ਤਿਉਂ ਹੈ, ਪਰ ਨਾਲ ਲੱਗਦੀ ਇੱਕ ਹੋਰ ਪਰੇਸ਼ਾਨੀ ਸਹੇੜ ਲਈ ਜਾਂ ਗਲ ਪਾ ਲਈ। ਔਰ ਇਹ ਇੱਕ ਧਰਮ ਦੇ ਅੰਦਰ ਨਹੀਂ, ਤਕਰੀਬਨ ਤਕਰੀਬਨ ਬਹੁਤਾਤ ਦੇ ਅੰਦਰ ਧਰਮੀ ਲੋਕਾਂ ਦੇ ਨੇੜੇ ਹੋ ਕੇ ਵੇਖੋ, ਇਸ ਤਰ੍ਹਾਂ ਦਾ ਹੀ ਹੁੰਦਾ ਬੀਤਦਾ ਤੁਹਾਨੂੰ ਨਜ਼ਰ ਆ ਰਿਹਾ। ਹਾਂ, ਉਹਨਾਂ ਨੇ ਇੱਕ ਵਹਿਮ ਪਾਲਿਆ ਹੁੰਦਾ ਹੈ, ਉਸ ਵਹਿਮ ਦੇ ਅਧੀਨ ਉਹ ਆਪਣੇ ਆਪ ਨੂੰ ਸੰਤੁਸ਼ਟ ਮੰਨਣ ਦਾ ਇੱਕ ਭੁਲੇਖਾ ਪਾਲ ਬਹਿੰਦੇ ਨੇ ਕਿ ਮੈਂ ਅੱਜ ਇਹ ਕੁਝ ਕਰ ਲਿਆ, ਮੈਂ ਆਹ ਕਰਮਕਾਂਡ ਕਰ ਲਿਆ, ਮੈਂ ਨਿਤਨੇਮ ਕਰ ਲਿਆ, ਮੈਂ ਇੱਦਾਂ ਕਰ ਲਿਆ, ਮੈਂ ਉੱਦਾਂ ਕਰ ਲਿਆ ਤੇ ਮੈਂ ਸੰਤੁਸ਼ਟ ਹਾਂ। ਜਦ ਕਿ ਉਹ ਸੰਤੁਸ਼ਟ ਹੁੰਦੇ ਨਹੀਂ। ਉਹ ਮੈਂ ਕਿਉਂ ਕਹਿ ਰਿਹਾ ਵੀ ਹੁੰਦੇ ਨਹੀਂ? ਕਿਉਂਕਿ ਉਹਨਾਂ ਦਾ ਚਾਲ ਚਲਨ, ਉਹਨਾਂ ਦਾ ਕਿਰਦਾਰ, ਉਹਨਾਂ ਦਾ ਮਿਲਣਾ ਵਰਤਣਾ, ਉਹਨਾਂ ਦਾ ਬਹਿਣਾ ਉੱਠਣਾ, ਉਹ ਸਭ ਕੁਝ ਆਵਾਜ਼ਾਂ ਮਾਰ ਮਾਰ ਕੇ ਕਹਿ ਰਿਹਾ ਹੁੰਦਾ ਹੈ ਵੀ ਇਹਦੇ ਅੰਦਰ ਕੁਝ ਹੋਰ ਹੈ ਤੇ ਬਾਹਰੋਂ ਵਿਖਾਵਾ ਕੁਝ ਹੋਰ ਬਣ ਕੇ ਦਿਸਣ ਦਾ ਯਤਨ ਕਰ ਰਿਹਾ ਹੈ। ਤੋ ਮੈਂ ਗੱਲ ਕਰਾਂ ਕੇਵਲ ਉਹਨਾਂ ਵਾਸਤੇ ਜਿਹੜੇ ਖੰਡੇ ਦੀ ਪੌਲ ਲੈ ਕੇ ਅੰਮ੍ਰਿਤਧਾਰੀ ਬਣ ਜਾਂਦੇ ਨੇ ਜਾਂ ਅਖਵਾ ਲੈਂਦੇ ਨੇ ਜਾਂ ਇੱਦਾਂ ਦੀ ਪ੍ਰੇਰਣਾ ਕਰਦੇ ਨੇ। ਹੁਣ ਧਰਮ ਕੀ ਸੀ? ਧਰਮ ਸੀ ਅੰਦਰ ਨੂੰ ਸਕੂਨ ਦੇਣ ਵਾਲੀ ਚੀਜ਼। ਧਰਮ ਕੀ ਸੀ? ਆਪਣੇ ਫਰਜ਼ਾਂ ਦੀ ਪਾਲਣਾ ਕਿਵੇਂ ਕਰਨੀ ਹੈ ਸਮਝਾਉਣ ਦੀ ਇੱਕ ਵਿਧੀ ਦਾ ਨਾਂ ਧਰਮ ਹੈ। ਆਪਣੇ ਫਰਜ਼ਾਂ ਦੇ ਉੱਤੇ ਖਰਾ ਕਿਵੇਂ ਉਤਰਨਾ ਹੈ, ਆਪਣੇ ਵਿਅਕਤੀਤਵ ਨੂੰ ਆਪਾਂ ਕਿਵੇਂ ਉਭਾਰਨਾ ਹੈ, ਆਪਾਂ ਸਕੂਨ ਵਿੱਚ ਕਿਵੇਂ ਰਹਿਣਾ ਹੈ, ਸਾਰੀਆਂ ਗੱਲਾਂ ਧਰਮ ਦੇ ਨਾਲ ਰਿਲੇਟਿਡ ਸਨ। ਪਰ ਉਹ ਤੇ ਛੱਡਤੀਆਂ ਪਿੱਛੇ। ਹੁਣ ਅਸੀਂ ਧਰਮ ਕੀ ਸਮਝ ਲਿਆ ਵੀ ਮੇਰਾ ਦਾੜਾ ਖੁੱਲ੍ਹਾ ਹੋਵੇ, ਮੇਰੇ ਜਿਹੜੀ ਸਿਰ ਦੇ ਉੱਤੇ ਪੱਗ ਏ ਉਹ ਇਸ ਰੰਗ ਦੀ ਹੋਵੇ ਜਾਂ ਇਸ ਢੰਗ ਦੀ ਹੋਵੇ, ਤੇ ਉਸ ਤੋਂ ਬਾਅਦ ਮੇਰਾ ਪਹਿਰਾਵਾ, ਮੇਰੇ ਕੱਪੜੇ, ਮੇਰੀ ਜਿਹੜੀ ਵੇਸ਼ਭੂਸ਼ਾ ਹੈ ਉਹ ਇੱਦਾਂ ਦੀ ਹੋਵੇ।
ਮੈਂ ਲੋਕਾਂ ਨੂੰ ਦੁਖੀ ਹੁੰਦਿਆਂ ਵੇਖਿਆ ਤੇ ਇਸ ਗੱਲੋਂ ਦੁਖੀ ਹੁੰਦਿਆਂ ਵੇਖਿਆ, ਵੇਖੋ ਜੀ ਅੱਜ ਮੈਂ ਕੰਘਾ ਨਹੀਂ ਕਰ ਸਕਿਆ ਤਾਂ ਦੁਖੀ ਹਾਂ, ਅੱਜ ਮੇਰਾ ਕੰਘਾ ਕਿਧਰੇ ਡਿੱਗ ਪਿਆ ਹੈ ਮੈਂ ਤਾਂ ਦੁਖੀ ਹਾਂ, ਮੇਰੀ ਕਿਰਪਾਨ ਲਹਿ ਗਈ ਮੈਂ ਤਾਂ ਦੁਖੀ ਹਾਂ, ਮੇਰਾ ਕਛਹਿਰਾ ਲਹਿ ਗਿਆ, ਤੇ ਬੜਾ ਵੱਡਾ ਉਹ ਮਨ ਦੇ ਉੱਤੇ ਇੱਕ ਬੋਝ ਆਪਣੇ ਆਪ ਨੂੰ ਦੇ ਲੈਂਦੇ ਨੇ। ਤੇ ਜੇ ਪੁੱਛੀਏ ਵੀ ਚਿਹਰਾ ਬੜਾ ਉਤਰਿਆ ਕਾਰਨ, ਉਹ ਕਹਿੰਦਾ ਯਾਰ ਅੱਜ ਨਾ ਮੇਰਾ ਕਛਹਿਰਾ ਲਹਿ ਗਿਆ, ਇੱਕ ਲੱਤ ਚੋਂ ਲਾਹ ਕੇ ਦੂਜੀ ਲੱਤ ਪਾਉਣੀ ਸੀ ਪਰ ਮੇਰਾ ਕਛਹਿਰਾ ਲਹਿ ਗਿਆ, ਦੋਵੇਂ ਲੱਤਾਂ ਲਹਿ ਗਈਆਂ, ਮੈਂ ਤਾਂ ਦੁਖੀ ਹਾਂ, ਗੁਰੂ ਨਾਰਾਜ਼ ਨਾ ਹੋਵੇ। ਮੈਂ ਵਾਹੁੰਦਿਆਂ ਵਾਹੁੰਦਿਆਂ ਕੰਘਾ ਆਪਣਾ ਇੱਦਾਂ ਮੰਜੀ ਦੇ ਉੱਤੇ ਜਾਂ ਸਲੈਬ ਦੇ ਉੱਤੇ ਜਾਂ ਟੇਬਲ ਦੇ ਉੱਤੇ ਰੱਖ ਬੈਠਾ ਤੇ ਉਹ ਜਿਹੜਾ ਚਾਰ ਮਿੰਟ ਕੰਘਾ ਮੇਰਾ ਪਰਾਂ ਰਿਹਾ ਨਾ, ਮੈਂ ਇਸ ਕਾਰਨ ਦੁਖੀ ਹਾਂ। ਮੈਂ ਕਿਰਪਾਨ ਲਾਤੀ, ਮੈਂ ਤਾਂ ਦੁਖੀ ਹਾਂ। ਮੈਂ ਬੜਾ ਹੈਰਾਨ ਹੋਇਆ ਵੀ ਇਹ ਧਰਮ ਦੀ ਪਾਲਣਾ ਕਰ ਰਹੇ ਨੇ ਜਾਂ ਇੱਕ ਕੱਚਾ ਸੂਤ, ਬਿਲਕੁਲ ਧਾਗੇ ਦਾ, ਕੱਚੇ ਸੂਤ ਦਾ ਧਾਗਾ ਹੈ ਜਿਹੜਾ, ਉਹਨੂੰ ਪਾਲਣ ਤੇ ਸੰਭਾਲਣ ਦਾ ਯਤਨ ਕਰ ਰਹੇ ਨੇ। ਧਰਮ ਨਾ ਹੋਇਆ, ਕੱਚਾ ਸੂਤ ਦਾ ਧਾਗਾ ਹੋਇਆ, ਜਿਹਨੂੰ ਇੰਨਾ ਸੰਭਾਲ ਸੰਭਾਲ ਕੇ ਰੱਖਣਾ ਪੈ ਰਿਹਾ ਹੈ ਵੀ ਮਾਮੂਲੀ ਜਿਹਾ ਵੀ ਇੱਦਾਂ ਹੋ ਗਿਆ ਤੇ ਤਾਂ ਧਰਮ ਟੁੱਟ ਗਿਆ, ਇੱਦਾਂ ਹੋ ਗਿਆ ਤਾਂ ਧਰਮ ਟੁੱਟ ਗਿਆ, ਇੱਦਾਂ ਹੋ ਗਿਆ ਤਾਂ ਧਰਮ ਟੁੱਟ ਗਿਆ। ਅੱਛਾ, ਕਈ ਡਿੱਗੇ ਵਾਲਾਂ ਨੂੰ ਸੰਭਾਲੀ ਜਾਣਗੇ ਚੁੱਕ ਚੁੱਕ ਕੇ, ਅੱਛਾ ਜੀ ਇਹ ਧਰਮ ਦੀ ਪਾਲਣਾ ਹੈ। ਵਾਲਾਂ ਨੂੰ ਸੰਭਾਲਣਾ ਇਹ ਅਸਲੀ ਮਤਲਬ ਕੀ, ਉਹ ਮੈਂ ਵੱਖਰੀ ਵੀਡੀਓ ਦੇ ਅੰਦਰ ਕਿਸੇ ਵਕਤ ਬਿਆਨ ਕਰਾਂਗਾ। ਧਰਮ ਇਹ ਨਹੀਂ ਹੈ ਜਿਹਨੂੰ ਤੁਸੀਂ ਇੱਕ ਵਹਿਮ ਦੇ ਅਧੀਨ ਪਾਲ ਰਹੇ ਹੋ, ਕੰਘਾ ਲਹਿ ਗਿਆ, ਕਿਰਪਾਨ ਲਹਿ ਗਈ, ਕਛਹਿਰਾ ਲਹਿ ਗਿਆ ਜਾਂ ਇੱਦਾਂ ਕੁਝ ਹੋਰ ਹੋ ਗਿਆ ਤੇ ਤੁਸੀਂ ਡਰਦੇ ਹੋ, ਥਰ ਥਰ ਕੰਬੀ ਜਾਂਦੇ ਹੋ ਵੀ ਧਰਮ ਟੁੱਟ ਗਿਆ, ਧਰਮ ਟੁੱਟ ਗਿਆ, ਧਰਮ ਟੁੱਟ ਗਿਆ। ਸਟੇਜਾਂ ਦੇ ਉੱਤੇ ਬਾਹਾਂ ਖੜੀਆਂ ਕਰ ਕਰਕੇ ਕਹਿਣ ਵਾਲੇ ਸਾਰੇ ਦੇ ਸਾਰੇ ਪ੍ਰਚਾਰਕ ਬਾਹਰ ਨਹੀਂ ਆਉਂਦੇ ਕਿ ਜਹਾਜ਼ ਵਿੱਚ ਕਿਰਪਾਨ ਪਾ ਕੇ ਆਉਣ ਦਿੰਦੇ ਨੇ? ਅੱਛਾ, ਇਹਨਾਂ ਨੂੰ ਵੀ ਛੱਡੋ, ਜਿੰਨੇ ਤੁਹਾਡੇ ਆ ਪਖੰਡੀ ਲਾਣਾ ਹੈ, ਚਿੱਟੀ ਸਿਉਂਕ ਕੇ ਵੱਡੇ ਵੱਡੇ ਸਾਧ ਨੇ ਜਿਹੜੇ ਤੁਹਾਨੂੰ ਸਜ਼ਾ ਦੇਣ ਦੀ ਗੱਲ ਕਰਦੇ ਨੇ, ਵੇਖੋ ਜੀ ਤੇਰਾ ਧਰਮ ਟੁੱਟ ਗਿਆ, ਤੂੰ ਤੇ ਕਛਹਿਰਾ ਲਾਤਾ ਹੈ, ਤੂੰ ਤੇ ਕਿਰਪਾਨ ਲਾਤੀ, ਤੇਰਾ ਧਰਮ ਖਤਰੇ ਵਿੱਚ ਪੈ ਗਿਆ, ਤੂੰ ਫੇਰ ਦੁਬਾਰਾ ਪੰਜਾਂ ਦੇ ਪੇਸ਼ ਹੋ ਨਾ ਹੋ, ਜਿਹੜੀਆਂ ਇੱਦਾਂ ਦੀਆਂ ਤੁਹਾਨੂੰ ਮਰਿਆਦਾਵਾਂ ਦੱਸਦੇ ਨੇ, ਵਿਉਂਤਬੰਦੀਆਂ ਦੱਸਦੇ ਨੇ, ਉਹ ਸਾਰੀ ਦੀ ਸਾਰੀ ਚਿੱਟੀ ਸਿਉਂਕ ਹਰ ਚੌਥੇ ਦਿਨ ਤੇ ਬਾਹਰ ਬੈਠੀ ਹੁੰਦੀ ਤੇ ਜਹਾਜ਼ਾਂ ਤੇ ਚੜ੍ਹ ਕੇ ਆਉਂਦੇ ਨੇ, ਉਹਨਾਂ ਦੇ ਜਹਾਜ਼ ਆਪਣੇ ਨੇ। ਸਾਈਂ ਇੰਨੀ ਚੀਜ਼ ਨਹੀਂ ਜੇਬ ਦੇ ਅੰਦਰ ਰਹਿਣ ਦਿੰਦੇ। ਆ ਜਿਹੜਾ ਬਾਜ ਹੁੰਦਾ ਨਾ, ਜਿਹੜੀ ਸਲਾਈ ਹੁੰਦੀ ਹੈ ਆ ਪੱਗ ਦੇ ਅੰਦਰ, ਪੱਗ ਨੂੰ ਠੀਕ ਕਰਨ ਵਾਲੀ, ਸਾਈਂ ਸਲਾਈ ਨਹੀਂ ਰਹਿਣ ਦਿੰਦੇ, ਨੇਲ ਕਟਰ ਨਹੀਂ ਰਹਿਣ ਦਿੰਦੇ ਕੋਲ, ਕੋਈ ਵੀ ਤਿੱਖੀ ਚੀਜ਼ ਨਹੀਂ ਰਹਿਣ ਦਿੰਦੇ। ਤੁਹਾਡੀ ਕਿਰਪਾਨ ਤੁਸੀਂ ਕਿਵੇਂ ਬੀਬੇ ਪੁੱਤ ਬਣ ਕੇ ਤੇ ਆਪਣੇ ਘਰੋਂ ਤੁਰਨ ਲੱਗੇ ਲਾਹ ਕੇ ਅਟੈਚੀ ਦੇ ਵਿੱਚ ਪਾ ਲੈਂਦੇ ਹੋ ਵੀ ਏਅਰਪੋਰਟ ਦੇ ਉੱਤੇ ਕਿਧਰੇ ਭੁੱਲ ਨਾ ਜਾਏ। ਏਅਰਪੋਰਟ ਤੇ ਆਉਣ ਤੋਂ ਚਾਰ ਪੰਜ ਛੇ ਘੰਟੇ ਪਹਿਲਾਂ ਤੁਸੀਂ ਅਟੈਚੀ ਦੇ ਅੰਦਰ ਕਿਰਪਾਨ ਬੰਦ ਕਰ ਲੈਂਦੇ ਹੋ, ਉਦੋਂ ਤੁਹਾਡਾ ਧਰਮ ਕਿੱਧਰ ਜਾਂਦਾ ਹੈ? ਜਦੋਂ ਲੋਕਾਂ ਨੂੰ ਕਹਿਣਾ ਹੈ ਉਦੋਂ ਧਰਮ ਚੇਤਾ ਆ ਜਾਂਦਾ, ਵੇਖੋ ਜੀ ਕਿਰਪਾਨ ਨਹੀਂ ਲਾਹੁਣੀ, ਐਦਾਂ ਨਹੀਂ ਹੋਣਾ, ਉੱਦਾਂ ਨਹੀਂ ਹੋਣਾ। ਇੰਨਾ ਵਹਿਮ ਦੇ ਅੰਦਰ ਤੁਸੀਂ ਲੋਕਾਂ ਨੂੰ ਬੰਨ੍ਹ ਕੇ ਰੱਖ ਦਿੱਤਾ, ਇੰਨਾ ਵਹਿਮ ਦੇ ਅੰਦਰ ਤੁਸੀਂ ਲੋਕਾਂ ਨੂੰ ਜਕੜ ਕੇ ਰੱਖ ਦਿੱਤਾ।
ਅਕਾਲ ਤਖਤ ਸਾਹਿਬ ਦੇ ਜਥੇਦਾਰ, ਵੱਡੇ ਵੱਡੇ ਪ੍ਰਚਾਰਕ, ਵੱਡੇ ਵੱਡੇ ਗਿਆਨੀ, ਵੱਡੇ ਵੱਡੇ ਸਕਾਲਰ ਤੇ ਸਾਰੇ ਦਾ ਸਾਰਾ ਸਾਧ ਲਾਣਾ, ਜਿਨ੍ਹਾਂ ਨੇ ਦੋ ਦੋ ਪਾਈਆਂ ਹੁੰਦੀਆਂ ਨੇ, ਇੱਕ ਉੱਤੋਂ ਦੀ ਪਾਈ, ਇੱਕ ਥੱਲਿਓਂ ਦੀ ਪਾਈ ਹੁੰਦੀ, ਸਾਰੇ ਲਾਹ ਕੇ ਆਉਂਦੇ ਨੇ ਤੇ ਬੀਬੇ ਪੁੱਤ ਬਣ ਕੇ ਲਾਹ ਦਿੰਦੇ ਨੇ। ਕੋਈ ਉਜਰ ਮਾਮਲਾ ਨਹੀਂ ਕਰਦੇ ਵੀ ਅਸੀਂ ਲਾਹੁਣੀ ਨਹੀਂ, ਤੇ ਕਹਿ ਕੇ ਵੇਖਿਓ ਵੀ ਅਸੀਂ ਲਾਹੁਣੀ ਨਹੀਂ, ਸਾਈਂ ਜਹਾਜ਼ ਵੱਲ ਨੂੰ ਮੂੰਹ ਵੀ ਕਰਨ ਦੇਣਗੇ ਤਾਂ ਗੱਲ ਕਰਿਓ। ਕੱਟੜ ਤੋਂ ਕੱਟੜ ਬੰਦਾ, ਕੱਟੜ ਤੋਂ ਕੱਟੜ ਜਥੇਬੰਦੀਆਂ ਦੇ ਬੰਦੇ, ਉਹਨਾਂ ਦੇ ਵਰਕਰ ਸਾਰੇ ਹੀ ਇੱਦਾਂ ਕਿਰਪਾਨਾਂ ਲਾ ਕੇ ਆਉਂਦੇ ਨੇ। ਉਦੋਂ ਤੁਹਾਡਾ ਧਰਮ ਕਿੱਧਰ ਜਾਂਦਾ? ਉਦੋਂ ਖਤਰੇ ਵਿੱਚ ਨਹੀਂ ਪੈਂਦਾ? ਸਿਰਫ ਲੋਕਾਂ ਨੂੰ ਉਲਝਾਉਣਾ ਹੈ ਤੇ ਲੋਕ ਉਲਝੇ ਰਹਿਣਗੇ, ਤੁਹਾਡੀ ਪੂਜਾ ਕਰਦੇ ਰਹਿਣਗੇ। ਤੇ ਲੋਕ ਇੰਨੇ ਭੋਲੇ ਬਣਦੇ ਜਾ ਰਹੇ ਨੇ ਪੈਰੋਂ ਪੈਰ ਵੀ ਉਹਨਾਂ ਦੇ ਅੰਦਰ ਇਹ ਗੱਲ ਫੁਰਦੀ ਨਹੀਂ, ਮਸਲਾ ਸਵਾਲ ਉੱਠਦਾ ਹੀ ਨਹੀਂ ਬਈ ਆਪ ਤੁਸੀਂ ਕਿਰਪਾਨਾਂ ਲਾ ਕੇ ਇੰਨਾ ਇੰਨਾ ਟਾਈਮ ਬੈਠੇ ਰਹਿੰਦੇ ਹੋ, ਦੋ ਦੋ ਦਿਨ ਜਹਾਜ਼ ਵਿੱਚ ਬੈਠੇ ਰਹਿੰਦੇ ਹੋ। ਜੇ ਤੁਹਾਡਾ ਧਰਮ ਨਹੀਂ ਟੁੱਟਾ ਤੇ ਜੇ ਸਾਡੇ ਕੋਲੋਂ ਕੰਮ ਧੰਦਾ ਕਰਦਿਆਂ ਕਿਸੇ ਵਕਤ ਲਹਿ ਗਈ, ਸਾਡਾ ਵੀ ਨਹੀਂ ਟੁੱਟਦਾ। ਜੇ ਤੁਹਾਡਾ ਧਰਮ ਉੱਦਾਂ ਨਹੀਂ ਟੁੱਟਦਾ, ਜੇ ਮੇਰਾ ਕੰਘਾ ਡਿੱਗ ਪਿਆ ਤਾਂ ਵੀ ਨਹੀਂ ਟੁੱਟਦਾ। ਪਰ ਇਹ ਸਵਾਲ ਕਰੇ ਕੌਣ? ਤੁਸੀਂ ਤੇ ਐਦਾਂ ਅੱਖਾਂ ਬੰਦ ਕਰਕੇ ਕਬੂਤਰ ਦੀ ਤਰ੍ਹਾਂ ਇਹਨਾਂ ਦੇ ਸਾਹਮਣੇ ਬਹਿ ਜਾਂਦੇ ਹੋ, ਜਿਹੜਾ ਪਖੰਡੀ ਸਾਧ ਲਾਣਾ ਹੈ ਵੀ ਇਹਨਾਂ ਨੇ ਜੋ ਵੀ ਕਹਿ ਤਾ ਤੇ ਅੱਗੋਂ ਸਿਰ ਹਿਲਾ ਦੇਣਾ ਹੈ, ਹਾਂਜੀ ਹਾਂਜੀ ਸੱਤ ਵਚਨ ਕਹਿ ਕੇ ਸਿਰ ਹਿਲਾਈ ਜਾਣਾ। ਤੁਸੀਂ ਸਾਈਕਲੋਜੀਕਲੀ ਬਿਮਾਰ ਹੋ, ਤੁਸੀਂ ਬਿਮਾਰੀ ਸਹੇੜ ਲਈ ਹੈ। ਸਵੇਰੇ ਇੰਨੇ ਵਜੇ ਨਾ ਉੱਠਿਆ ਤਾਂ ਧਰਮ ਟੁੱਟ ਜਾਣਾ ਹੈ, ਇੰਨੇ ਵਜੇ ਨਾ ਨਹਾਤਾ ਤਾਂ ਧਰਮ ਟੁੱਟ ਜਾਣਾ ਹੈ, ਅੱਜ ਜੇ ਮੈਂ ਆਹ ਕੰਮ ਨਾ ਕੀਤਾ ਤੇ ਤਾਂ ਧਰਮ ਟੁੱਟ ਜਾਣਾ ਹੈ। ਛੋਟੀ ਛੋਟੀ ਗੱਲ ਦੇ ਉੱਤੇ ਅਖੇ ਮਹਾਰਾਜ ਜੀ ਮੇਰੇ ਤੋਂ ਨਾਰਾਜ਼ ਹੋ ਜਾਣਗੇ, ਗੁਰੂ ਸਾਹਿਬ ਮੇਰੇ ਤੋਂ ਨਾਰਾਜ਼ ਹੋ ਜਾਣਗੇ। ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਵੀ ਗੁਰੂ ਨਾ ਹੋਇਆ, ਇੱਕ ਬੱਚਾ ਹੋਇਆ ਵੀ ਜਿਹੜਾ ਸਾਰਾ ਦਿਨ ਨਾਰਾਜ਼ ਹੀ ਰਹਿਣ ਦਾ ਯਤਨ ਕਰਦਾ ਹੈ ਜਾਂ ਨਾਰਾਜ਼ ਹੋਣ ਦੇ ਬਹਾਨੇ ਹੀ ਭਾਲਦਾ ਰਹਿੰਦਾ ਹੈ, ਜਾਂ ਗੁਰੂ ਨਾ ਹੋਇਆ ਉਹ ਇਸ ਤਰ੍ਹਾਂ ਦਾ ਤੁਹਾਡਾ ਕੋਈ ਸ਼ਰੀਕ ਹੋਇਆ ਵੀ ਜਿਹੜਾ ਤੁਹਾਡੀ ਕਮਜ਼ੋਰੀ ਲੱਭਦਾ ਰਹਿੰਦਾ ਹੈ ਵੀ ਤੂੰ ਕਿੱਥੋਂ ਗਲਤੀ ਕਰੇ ਤੇ ਮੈਂ ਤੇਰੇ ਨਾਲ ਨਾਰਾਜ਼ ਹੋਵਾਂ। ਗੁਰੂ ਇੱਦਾਂ ਦਾ ਨਹੀਂ ਹੈ, ਬੜੇ ਵਿਸ਼ਾਲ ਹਿਰਦੇ ਦਾ ਮਾਲਕ ਹੈ। ਇਹ ਤੇ ਇੱਕ ਵਾਕਰ ਸੀ ਤੁਹਾਨੂੰ ਅੱਗੇ ਤੋਰਨ ਵਾਸਤੇ, ਤੁਸੀਂ ਸਾਰੀ ਉਮਰ ਹੀ ਵਾਕਰ ਦੇ ਨਾਲ ਹੀ ਜੁੜੇ ਜੁੜੇ ਕੱਟ ਦਿੰਦੇ ਹੋ, ਇਹ ਤੋਂ ਅੱਗੇ ਤੁਰਦੇ ਹੀ ਨਹੀਂ ਗੇ। ਸਾਰੀ ਉਮਰ ਕਿਰਪਾਨ ਕਛਹਿਰਾ ਕੰਘਾ ਸੰਭਾਲਦੇ ਨਿਕਲ ਜਾਂਦੀ ਹੈ, ਉਹ ਸੰਭਾਲਣੇ ਕਿਉਂ ਸਨ ਇਹ ਸਮਝ ਆਉਂਦੀ ਨਹੀਂ। ਹੁਣ ਉਲਟਾ ਅਰਥ ਨਾ ਕੱਢ ਲਿਓ ਵੀ ਮੈਂ ਕਹਿ ਰਿਹਾ ਵੀ ਕਕਾਰਾਂ ਦੀ ਲੋੜ ਨਹੀਂ। ਕਕਾਰ ਪਾਓ, ਰੱਜ ਰੱਜ ਪਾਓ, ਜੀ ਸਦਕੇ ਪਾਓ, ਪਰ ਇੱਥੇ ਰੁਕੋ ਨਾ, ਇਦੋਂ ਅੱਗੇ ਵੀ ਥੋੜ੍ਹਾ ਜਿਹਾ ਤੁਰੋ। ਜਿਹੜਾ ਪਾਣੀ ਚੱਲਦਾ ਚੱਲਦਾ ਕਿਸੇ ਕਿਸੇ ਵੀ ਖੱਡੇ ਦੇ ਅੰਦਰ, ਖਤਾਨ ਦੇ ਅੰਦਰ ਪੈ ਕੇ ਰੁਕ ਜਾਂਦਾ ਹੈ, ਉਹ ਪਾਣੀ ਗੰਦਾ ਹੋ ਜਾਂਦਾ ਹੈ। ਰੁਕੋ ਨਾ। ਤੁਹਾਡੇ ਅੰਦਰ ਜਿਹੜੇ ਮੁਤੱਸਬੀ ਜਾਮਾ ਬਣ ਗਏ, ਜਿਹੜੇ ਤੁਸੀਂ ਕੱਟੜ ਬਣ ਗਏ ਹੋ, ਜਿਹੜੇ ਇੱਕ ਦੂਜੇ ਜਥੇਬੰਦੀ ਦੇ ਵੈਰੀ ਬਣ ਗਏ ਹੋ, ਜਿਹੜੀ ਤੁਹਾਨੂੰ ਕੋਈ ਚੰਗੀ ਗੱਲ ਵੀ ਸਿਖਾਉਂਦੀ ਨਹੀਂ, ਉਹ ਤੁਹਾਡੇ ਰੁਕਣ ਦਾ ਪ੍ਰਤੀਕ ਹੈ। ਤੁਸੀਂ ਅੰਦਰੋਂ ਇੰਨੇ ਸਖਤ ਹੋ ਗਏ ਹੋ ਕਿਉਂਕਿ ਖਲੋਤੇ ਪਾਣੀ ਦੇ ਅੰਦਰ ਬੜਾ ਕੁਝ ਪੈਦਾ ਹੁੰਦਾ ਹੈ, ਕੀੜੇ ਮਕੌੜੇ ਜਾਲਾ ਕਾਈ ਬਣ ਜਾਂਦਾ ਹੈ। ਉਹ ਮੈਨੂੰ ਲੱਗਦਾ ਹੈ ਉਹਨਾਂ ਰੁਕੇ ਹੋਇਆਂ ਬੰਦਿਆਂ ਦੇ ਅੰਦਰ ਵੀ ਬਣ ਗਿਆ। ਇੰਨੀ ਕੱਟੜਪੰਥੀ ਬਣ ਗਈ ਵੀ ਅੱਛਾ ਇਹਨੇ ਗੋਲ ਪੱਗ ਨਹੀਂ ਬੱਧੀ, ਮੈਂ ਕੋਲ ਨਹੀਂ ਬਹਿਣ ਦੇਣਾ, ਅੱਛਾ ਇਹਦੀ ਦਾੜ੍ਹੀ ਖੁੱਲ੍ਹੀ ਨਹੀਂ, ਮੈਂ ਕੋਲ ਨਹੀਂ ਬਹਿਣ ਦੇਣਾ। ਤੇ ਜਦੋਂ ਅਗਲਾ ਚੈੱਕ ਦਿੰਦਾ ਹੈ ਜਾਂ ਮਾਇਆ ਦੀ ਭਾਰੀ ਦੱਥੀ ਦਿੰਦਾ ਹੈ, ਉਦੋਂ ਤੁਹਾਡੀ ਜ਼ਬਾਨ ਜੀ ਬੜਾ ਗੁਰਮੁਖ ਹੈ, ਉਦੋਂ ਤੁਹਾਨੂੰ ਗੁਰਮੁਖ ਦੀ ਪਦਵੀ ਚੇਤੇ ਆ ਜਾਂਦੀ। ਮੈਂ ਕਹਿੰਦਾ ਤੁਹਾਡਾ ਕਸੂਰ ਨਹੀਂ ਆ, ਜਿਹੜੇ ਚਿੱਟੀ ਸਿਉਂਕ ਆਉਂਦੀ ਤੁਹਾਡਾ ਕਸੂਰ ਨਹੀਂ, ਕਸੂਰ ਲੋਕਾਂ ਦਾ ਹੈ ਜਿਹੜੇ ਤੁਹਾਨੂੰ ਪਛਾਣ ਨਹੀਂ ਸਕ ਰਹੇ ਵੀ ਤੁਸੀਂ ਹੋ ਕੀ, ਜਿਹੜੇ ਪਛਾਣ ਨਹੀਂ ਸਕ ਰਹੇ ਵੀ ਚਿੱਟਿਆਂ ਚੋਲਿਆਂ ਦੇ ਅੰਦਰ ਠੱਗ ਲੁਕੇ ਨੇ। ਤੋ ਖੈਰ ਧਰਮ ਇੱਦਾਂ ਦਾ ਨਹੀਂ ਹੈ, ਨਾ ਸਾਈਕੋਲੋਜੀਕਲੀ ਬਿਮਾਰ ਹੋਵੋ, ਨਾ ਆਪਣੇ ਮਨ ਦੇ ਉੱਤੇ ਇਹ ਵਹਿਮ ਰੱਖੋ ਤੇ ਨਾ ਵਹਿਮ ਵਿੱਚ ਰਹਿਣ ਦੀ ਲੋੜ। ਧਰਮ ਬੜਾ ਵਿਸ਼ਾਲ ਦਾਇਰਾ ਮੰਗਦਾ ਹੈ। ਧਰਮ ਦਾ ਅੱਖਰੀ ਅਰਥ ਹੈ ਜਿਹੜਾ ਉਹ ਹੈ ਤੁਹਾਡੇ ਫਰਜ਼ਾਂ ਦੀ ਪੂਰਤੀ ਕਰਨਾ। ਕਕਾਰ ਪਾਓ ਪਰ ਇੱਥੇ ਰੁਕਿਓ ਨਾ, ਇਹਦੋਂ ਅੱਗੇ ਵੀ ਥੋੜ੍ਹਾ ਜਿਹਾ ਤੁਰਨ ਦਾ ਯਤਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।